ਲੋ ਵੀ ਚੱਲਦੇ ਚੱਲਦੇ ਅਸੀਂ ਪਹੁੰਚੇ ਹੈਗੇ ਆ ਇਹ ਆਲੀ ਖੁਰਦ ਦੇ ਵਿੱਚ। ਇੱਥੇ ਦੇਖੋ ਪਾਣੀ ਦੀ ਬੜੀ ਪ੍ਰੋਬਲਮ ਆ ਗਈ। ਜਿਹੜੇ ਪੁਰਾਣੇ ਲੋਕ ਰਹਿੰਦੇ ਸੀਗੇ, ਉਹ ਦੇਖੋ ਇੱਧਰ ਅਫਸਰ ਵੀ ਆਏ ਸਨ, ਉਹ ਜਾ ਰਹੇ ਨੇ ਸਾਹਮਣੇ। ਉਹ ਅਫਸਰ ਜਿਹੜੇ ਵੱਡੇ ਵੱਡੇ ਗੱਡੀਆਂ 'ਚ ਆਏ ਸਨ, ਉਹ ਜਾ ਰਹੇ ਨੇ। ਉਹ ਦੇਖੋ ਅਫਸਰ ਜਿਹੜੇ ਹੈਗੇ ਮੁਆਇਨਾ ਕਰਨ ਲਈ ਆਏ ਨੇ। ਤੇ ਆਹ ਜਿਹੜੇ ਆਪਣੇ ਆ ਦੇਖੋ ਵਜਨ ਕਰਾ ਰਹੇ ਨੇ, ਇੰਨੀਆਂ ਚਿੱਠੀਆਂ ਪਾਈਆਂ ਨੇ ਇਹਨਾਂ ਨੇ, ਆਰਪੀ ਸਿੰਘ ਜੀ ਨੇ। ਆਹ ਦੇਖੋ ਇਹ ਢਾਈ ਕਿਲੋ ਵਜਨ ਜਿਹੜਾ ਹੈਗਾ ਨਾਲ ਚੱਕੀ ਫਿਰਦੇ ਆ। ਜਿਹੜਾ ਸਾਰਾ ਪੰਜ ਦਸ ਕਿਲੋ ਹੋਣਾ।
ਘਟੋ ਘਟੋ ਪੰਜ ਦਸ ਕਿਲੋ ਹੋਣਾ,
ਇਹ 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 ਤੁਹਾਡੇ ਕਿਹੜੀ ਚੀਜ਼ਾਂ ਨੇ, ਇੱਥੇ ਰੱਖੋ ਜਰਾ।
ਇਹ ਮੈਂ ਜੀ ਵਾਟਰ ਸਪਲਾਈ ਨਾਲ
ਵਾਟਰ ਸਪਲਾਈ ਨਾਲ ਦੇਖੋ ਜੀ ਪੰਗਾ, ਇਹ ਦਿਖਾਓ ਜੀ ਇਹ।
ਦੋ ਹਜ਼ਾਰ ਚੌਦਾਂ ਦਾ ਇਹਨਾਂ ਤੋਂ ਆਰਟੀ ਰਾਹੀਂ ਸੂਚਨਾ ਮੰਗਦਾ ਵੀ ਲੋਕਾਂ ਨੂੰ ਪਾਣੀ ਨਹੀਂ ਪਹੁੰਚਦਾ, ਵੀ ਤੁਸੀਂ ਮੈਨੂੰ ਸੂਚਨਾ ਦਿਓ।
ਹਾਂ ਹਾਂ ਆ ਦਿਖਾਓ ਜੀ ਇੱਧਰ ਆ ਕੇ। ਹਾਂ
ਸੂਚਨਾ ਨਹੀਂ ਦਿੰਦੇ, ਐਕਸ਼ਨ ਆ। ਉਹ ਕਹਿੰਦੇ ਸਾਡੇ ਨਾਲ ਨਹੀਂ ਸੰਬੰਧਿਤ, ਹੋਰ ਤੇਰੇ ਪਿਓ ਨਾਲ ਸੰਬੰਧਿਤ ਆ।
ਹਾਂ ਹਾਂ ਵਾਟਰ ਸਪਲਾਈ ਨਾਲ ਤਾਂ ਸੰਬੰਧਤ।
ਠੀਕ ਹੈ ਨੀ? ਲੋਕ ਤਰਾਹ ਤਰਾਹ ਕਰਦੇ ਨੇ, ਪਾਣੀ ਕਿਸੇ ਨੂੰ ਨਹੀਂ ਮਿਲਦਾ। ਫਿਰ ਮੈਂ ਆ ਐਕਸ਼ਨ ਆ, ਅੱਛਾ ਐਕਸ਼ਨ ਐਸਡੀਓ, ਐਸਡੀਓ ਤਾਂ ਇਹ ਲੋਕ ਜਿਹੜੇ ਹੈਗੇ ਨੇ ਦੋ ਹਜ਼ਾਰ ਅਠਾਰਾਂ ਤੋਂ ਕਨੈਕਸ਼ਨ ਫੀਸ ਫ੍ਰੀ ਆ, ਤੇ ਜਿਹੜੇ ਆਪਰੇਟਰ ਨੇ ਪੰਦਰਾਂ ਪੰਦਰਾਂ ਦਸ ਪੰਜ ਪੰਜ ਹਜ਼ਾਰ ਰੁਪਏ ਲੈ ਕੇ ਕਨੈਕਸ਼ਨ, ਫਿਰ ਕਾਪੀਆਂ ਬਣਾਉਣ ਦਾ ਪੈਸੇ ਲੈਂਦੇ ਨੇ। ਮੈਂ ਆਰਟੀ ਰਾਹੀਂ ਸੂਚਨਾ ਮੰਗਦਾ, ਇਹਨਾਂ ਤੋਂ ਦਿੰਦੇ ਹੀ ਨਹੀਂ।
ਹਾਂ ਅੱਛਾ, ਆਹ ਤਾਂ ਬੜੇ ਤੁਸੀਂ ਰੱਖੇ ਹੋਏ ਹੈਗੇ ਹੈ ਇਸ।
ਫਿਰ ਆਹ ਦੇਖੋ, ਫਿਰ ਸਾਨੂੰ ਬੁਲਾ ਲੈਂਦਾ ਇੱਕ।
ਹਾਂ ਦਿਖਾਓ।
ਮੈਂ ਕੱਲੜ ਫੋਟੋਆਂ ਭੇਜੀਆਂ ਆਹ ਕਲੋਨੀਆਂ ਨਾਲ ਚਾਰ ਚੰਦ। ਮੈਂ ਕਹਿੰਦਾ ਵੀ ਨਕਸ਼ਾ ਲਿਆਓ, ਜਿਹੜੇ ਹਿਸਾਬ ਨਾਲ ਪਾਣੀ ਵਾਲੀ ਟੈਂਕੀ ਬਣੀ ਆ, ਟੈਂਕੀ ਦੇ ਮੁਤਾਬਕ ਜੋ ਦੋ ਹਜ਼ਾਰ ਅੱਠ 'ਚ ਟੈਂਕੀ ਬਣੀ ਆ, ਟੈਂਕੀ ਦੇ ਹਿਸਾਬ ਨਾਲ ਜਿੱਥੇ ਇੱਥੇ ਤੁਹਾਡਾ ਇਆਲੀ ਖੁਰਦ ਨੂੰ ਤਾਂ ਸਿੰਘਪੁਰੇ ਨੂੰ ਪਾਣੀ ਜਾਂਦਾ। ਇਹਨਾਂ ਨੂੰ ਕੱਲੜ ਫੋਟੋ।
ਅੱਛਾ ਦੇਖੋ ਸਾਰਾ ਇਹ ਵਾਟਰ ਸਪਲਾਈ ਨਾਲ ਹੀ ਪੰਗਾ ਜੀ। ਇਹ ਇਹ ਸਾਰਾ ਵਾਟਰ ਸਪਲਾਈ ਦਾ ਪੰਗਾ ਚੌਦਾਂ ਸਾਲ ਚੌਦਾਂ ਤੋਂ ਲੱਗਿਆ।
ਆਹ ਦੇਖੋ, ਆਹ ਮੁੰਡਾ, ਮੈਂ ਪੰਦਰਾਂ ਸੌ ਰੁਪਈਆ ਉੱਥੇ ਇੱਕ ਪਰੇ ਦਾ ਮੈਨੂੰ ਡਿਸਪੈਂਸਰੀ ਤੋਂ ਕਟਾਇਆ ਕਨੈਕਸ਼ਨ।
ਦੇਖੋ
ਉਹ ਡਾ- ਡਾਕਟਰ ਕਹਿੰਦਾ ਆਰਪੀ ਸਿੰਘ ਜਦੋਂ ਸਵੇਰੇ ਉਹਨੇ ਟੱਟੀ ਕੀਤੀ ਹੁੰਦੀ ਆ, ਹੈਂ ਬੋਤਲਾਂ ਪੀਂਦਾ ਸ਼ਰਾਬ ਦੀਆਂ, ਕਹਿੰਦੇ ਪਤਾ ਨਹੀਂ ਕੌਣ ਲਾ ਗਿਆ। ਮੈਂ ਵਾਟਰ ਸਪਲਾਈ ਵਾਲਿਆਂ ਤੋਂ ਕਹਿ ਕੇ ਕਟਵਾਇਆ। ਕਟਵਾਉਣ ਤੇ ਬਾਅਦ ਪਾਣੀ ਵਧੀਆ ਆਉਂਦਾ। ਉਹ ਲਵਾਉਂਦੇ ਨੇ ਰੇਹੜੀਆਂ ਵਾਲੇ। ਉੱਥੇ ਸੜਕ ਤੇ ਅਹ, ਲੋਕਾਂ ਨੇ ਹੌਦੀਆਂ ਬਣਾਈਆਂ ਹੋਈਆਂ ਨੇ, ਹੌਦੀਆਂ ਦੇ ਵੀ ਮੈਂ ਖਿੱਚ ਖਿੱਚ ਪ- ਕੱਲੜ ਫੋਟੋਆਂ ਭੇਜੀਆਂ, ਪਰਵਾਹ ਹੀ ਨਹੀਂ ਕਰਦੇ ਇਹ ਅਫਸਰ। ਆ ਮੇਰੇ ਕੋਲ ਰਿਕਾਰਡ ਆ ਸਾਰਾ, ਮੈਂ ਕੱਲੜ ਫੋਟੋਆਂ ਭੇਜਦਾ ਆ। ਹੁਣ ਐਸਸੀ ਵੀ ਆਇਆ, ਮੈਂ ਉੱਪਰ ਤੱਕ ਗਿਆ ਹੋਇਆ ਇਹਨਾਂ ਦੇ ਵੀ ਜ਼ਿਆਦਾ ਬਦਲੀ ਕਰੋ ਜਾਂ ਇਹਨਾਂ ਨੂੰ ਡਿਸਮਿਸ ਕਰੋ। ਵੀ ਇਹ ਤਾਂ ਹੱਦ ਹੀ ਹੋ ਗਿਆ। ਮੈਨੂੰ ਕਹਿੰਦੇ ਜੀ ਕਨੈਕਸ਼ਨ ਕੱਟ ਤੇ। ਪਹਿਲਾਂ ਤਾਂ ਮੰਨਦੇ ਨਹੀਂ ਸੀ ਵੀ ਇਹ ਨਜਾਇਜ਼ ਕਨੈਕਸ਼ਨ, ਫਿਰ ਐਕਸ਼ਨ ਮੰਨ ਗਿਆ, ਕਹਿੰਦਾ ਨਹੀਂ ਨਜਾਇਜ਼ ਨਜਾਇਜ਼ ਕਨੈਕਸ਼ਨ ਕੱਟਤੇ ਨੇ। ਮੈਂ ਇਹਨਾਂ ਨੂੰ ਕਿਹਾ ਵੀ ਕਿਹਦੇ ਨਾਂ ਤੇ, ਕੀ ਉਹਨਾਂ ਨੇ ਤੁਹਾਨੂੰ ਦਿੱਤਾ, ਡਾਕੂਮੈਂਟਸ ਦਿੱਤੇ ਨੇ, ਕੀ ਉਹਦਾ ਤੁਸੀਂ ਰੈਵਨਿਊ ਦਿੰਦਾ ਉਹ, ਕੀ ਨੰਬਰ ਆ, ਕਾਪੀ ਨੰਬਰ ਉਹ ਦਿਓ ਮੈਨੂੰ। ਕਹਿੰਦੇ ਜੀ ਨਜਾਇਜ਼ ਕਨੈਕਸ਼ਨ ਲੱਗੇ ਸੀ ਜੀ ਕੱਟ ਤੇ। ਮੈਂ ਕੱਟਣ ਦਾ ਨਹੀਂ ਜੀ, ਮੈਨੂੰ ਸੂਚਨਾ ਦਿਓ ਤੁਸੀਂ। ਇੱਕ ਆਹ ਕੋਈ ਮੁਹੰਮਦ ਨੂੰ ਕਾਪੀ ਜਾਰੀ ਕੀਤੀ ਹੋਈ ਆ, ਇਹ ਮੰਡੀ ਬੋਰਡ ਦਾ ਫੜ ਆ, ਫੜ ਦੇ ਉੱਤੇ ਕਨੈਕਸ਼ਨ ਲਾਇਆ ਹੋਇਆ, ਹਾਲਾਂਕਿ ਕੋਈ ਰਿਕਾਰਡ ਨਹੀਂ ਇਹਦਾ, ਕੋਈ ਕੁਛ ਨਹੀਂ, ਕਾਪੀ ਬਣਾਤੀ ਆ ਉਹਨੂੰ।
ਆਹ ਤਾਸ਼ ਖੇਡਦੇ ਸੀ, ਉਹ ਪਾਣੀ ਵਾਲੀ ਟੈਂਕੀ ਪ੍ਰਤਾਪ ਸਿੰਘ ਵਾਲੇ ਦੀ ਉੱਥੇ ਬੰਦ ਕਰਾਏ। ਇਹ ਮੰਨਦੇ ਨਹੀਂ ਕਿ ਅਫਸਰ ਕੱਲੜ ਫੋਟੋਆਂ ਭੇਜੀਆਂ ਨੇ ਸਾਰਾ। ਮੇਰੇ ਕੋਲ ਇਹਨਾਂ ਡਿਪਾਰਟਮੈਂਟ ਦੀਆਂ ਨੋਟੀਫਿਕੇਸ਼ਨ ਸਾਰਾ ਕੁਝ ਵੀ ਕਿਵੇਂ ਮੁਲਾਜ਼ਮ ਰੱਖਣੇ ਨੇ, ਗਲਤ ਮੁਲਾਜ਼ਮ ਰੱਖੇ ਨੇ ਇਹਨਾਂ ਨੇ, ਆਪਦੀ ਮਰਜ਼ੀ ਨਾਲ ਰੱਖੇ ਹੋਏ ਨੇ।
ਇਹ ਵੱਡੀ ਵੱਡੀ ਗੱਡੀਆਂ ਜਾਂਦੇ ਹੈਗੇ ਅਫਸਰ ਤਾਂ,
ਮਹਾਰਾਜ ਮੈਂ ਕਮਾਲ ਆ, ਇਹ ਸਰਕਾਰੀ ਗੱਡੀਆਂ ਵਾਲਿਆ, ਮੈਂ ਸਕੂਟਰ ਤੇ ਘੁੰਮਦਾ, ਮੈਨੂੰ ਬੀਪੀ ਹਾਈ ਹੋਣ ਲੱਗ ਗਿਆ ਇਹਨਾਂ ਦੀ ਕਰਕੇ, ਪਰਸੋਂ ਐਕਸੀਡੈਂਟ ਹੋ ਗਿਆ।
ਗੱਡੀਆਂ ਮਿਲੀਆਂ ਹੋਈਆਂ ਸਰਕਾਰੀ। ਲੈ
ਮੈਂ ਹੈਰਾਨ ਆ। ਆਹ ਦੇਖੋ, ਇੱਕ ਮੈਂ ਮੈਂ ਬਰਨਾਲੇ ਦਾ ਹੈਗਾ, ਮੈਂ ਬਰਨਾਲੇ ਸ਼ਹਿਰ ਦਾ ਹੈਗਾ।
ਹਾਂ ਹਾਂ, ਬਰਨਾਲੇ ਤੋਂ ਇੱਥੇ ਲੁਧਿਆਣੇ ਆਏ ਸੀ। ਹੈਂ,
ਮੈਂ ਚਲੋ ਛੋਟਾ ਜਿਹਾ ਪ੍ਰਾਈਵੇਟ ਨੌ ਕੋਈ ਨੌਕਰੀ ਕਰਦੇ ਸੀ। ਆਹ ਪਾਣੀ ਦੇ ਟੈਂਕ, ਆਹ ਦੇਖੋ ਮੇਰੇ ਬੰਦੇ ਹੈਗੇ ਨੇ, ਰਜੀਵ ਕੁਮਾਰ ਸ੍ਰੀ ਸਲਾਮਤ ਵਾਸੀ ਰਾਏ, ਮਕਾਨ ਨੰਬਰ ਸ਼ਹੀਦ ਭਗਤ ਸਿੰਘ ਨਗਰ ਬਰਨਾਲਾ।
ਹਾਂ,
ਇਹ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਨੇ ਜਾਲੀ ਬਿੱਲ ਪੈਂਦੇ ਨੇ ਉੱਥੇ ਦਫ਼ਤਰਾਂ 'ਚ ਬੈਠ ਕੇ। ਕੱਲ੍ਹ ਵੀ ਇਹਨਾਂ ਨਾਲ ਬੈਠਾ ਸੀ ਮੈਂ, ਕੁਦਰਤੀ ਅਚਨਚੇਤ ਐਕਸੀਅਨ ਦੇ ਦਫ਼ਤਰ ਚਲਿਆ ਗਿਆ। ਐਕਸੀਅਨ ਦੇ ਦਫ਼ਤਰ 'ਚ ਸੰਜੀਵ ਕੁਮਾਰ ਬੈਠਾ, ਮੈਨੂੰ ਕਹਿੰਦੇ ਆ ਬਰਨਾਲੇ ਦਾ ਸੰਜੀਵ ਕੁਮਾਰ ਜੀ ਆ। ਮੈਂ ਅੱਛਾ ਅੱਛਾ, ਇਹ ਠੇਕੇਦਾਰ ਆ ਤੁਹਾਡਾ ਜਿਹੜਾ ਤੁਹਾਨੂੰ ਰੈਵਨਿਊ ਇਕੱਠਾ ਕਰ।
ਇੱਥੇ ਤੇ ਬਰਨਾਲੇ ਵੀ ਘੇਰੇ ਸੀ ਇਹ। ਹੈਂ, ਹਾਂ,
ਨਾ ਨਾ, ਇੱਥੇ ਉਹ ਪੱਖੋਵਾਲ ਰੋਡ ਤੇ ਰਹਿੰਦੇ ਨੇ, ਐਡਰੈਸ ਬਰਨਾਲੇ ਦਾ।
ਅੱਛਾ ਅੱਛਾ, ਰਹਿੰਦੇ ਇੱਥੇ ਨੇ।
ਮੈਂ ਮੈਂ ਜੰਪਲ ਬਰਨਾਲੇ ਦਾ, ਤੁਸੀਂ ਕਿਵੇਂ?
ਹਾਂ ਹਾਂ,
ਇਹ ਐਕਸੀਅਨ ਜਾਲੀ ਬਿੱਲ ਪਾਉਂਦੇ ਨੇ ਬਾਹਲੀ। ਆ ਦੇਖੋ ਬਹੁਤ, ਆਹ ਦੇਖੋ ਬਿੱਲ ਕਰੋੜਾਂ ਲੱਖਾਂ ਰੁਪਏ ਦੇ।
ਬੜਾ ਹੇਰ ਫੇਰ ਏ।
ਪਰ ਜੇ ਤੁਹਾਡੀ ਟੈਂਕੀ ਦਾ ਨੁਕਸਾਨ ਇੱਥੇ ਹੁੰਦਾ ਜਾਂ ਲੀਕੇਜ ਹੁੰਦੀ ਆ, ਬਿੱਲ ਪ੍ਰਤਾਪ ਸਿੰਘ ਵਾਲੇ ਦਾ ਪੈਂਦਾ, ਜੈਨ ਜੈਨਪੁਰ ਦੇ ਪੈਂਦੇ ਨੇ, ਬਾਰਨਾਹੜੇ ਦੇ ਪੈਂਦੇ ਨੇ, ਉੱਥੇ ਬੈਠੇ ਪਾਈ ਜਾਂਦੇ।
ਹਾਂ, ਆ ਸਰਕਾਰੀ ਗੱਡੀ ਆ ਗਈ ਦੇਖੋ। ਹਾਂ ਹਾਂ ਹਾਂ। ਅੱਛਾ ਗੱਲ ਸੁਣੋ, ਜਿਹੜਾ ਨਹਿਰੀ ਪਾਣੀ ਲੈ ਕੇ ਆਣਾ, ਇਹ ਤਾਂ ਫਿਰ ਬ- ਅਰਬਾਂ ਰੁਪਏ ਦਾ ਪ੍ਰੋਜੈਕਟ ਹੈ, ਬੜਾ ਪੈਸਾ ਬਣ ਜਾਣਾ।
ਨਹੀਂ, ਨਹਿਰੀ ਪਾਣੀ ਹੈ, ਵਾਟਰ ਸਪਲਾਈ ਜਿਹੜਾ ਹੈਗਾ।
ਨਹੀਂ, ਹੁਣ ਨਹਿਰੀ ਪਾਣੀ ਵੀ ਆ ਰਿਹਾ ਨਾ ਹੁਣ, ਆ ਵਾਟਰ ਸਪਲਾਈ ਚੱਕੀ ਜਾਣੀ ਸਾਰੀ।
ਹਾਂ, ਇਹ ਤਾਂ ਜੀ ਆਹ ਦੇਖੋ, ਮੇਰੇ ਕੋਲ ਮੈਂ ਸਰਟੀਫਾਈਡ ਕਾਪੀਆਂ ਲਈਆਂ ਹੋਈਆਂ ਨੇ।
ਹਾਂ ਠੀਕ ਆ, ਬਹੁਤ ਜਾਣੀ ਕਿ ਤੁਹਾਡੇ ਸਾਰਾ ਰਿਕਾਰਡ ਆ, ਗਵਰਨਮੈਂਟ ਕੰਟਰੈਕਟਰ ਜਿਹੜੇ ਹੈਗੇ ਇਹਨਾਂ ਦੇ।
ਤਿੰਨ ਬੰਦੇ ਨੇ ਇਹਨਾਂ ਜਿਹੜੇ ਹੈਗੇ ਨੇ, ਤਿੰਨ ਬੰਦੇ ਨੇ ਮੇਰੇ ਬਰਨਾਲਾ ਸ਼ਹਿਰ ਦੇ। ਆਹ ਦੇਖੋ ਹੁਣ ਭੱਜਣ ਲੱਗੇ ਨੇ।
ਆ ਭੱਜਣ ਲੱਗਿਆ ਦੇਖੋ, ਭੱਜ ਗਏ ਸਾਰੇ, ਭੱਜ ਗਏ।
ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਪਹਿਲਾਂ ਉਹ
ਪਹਿਲੇ ਹੁਣ ਅਸੀਂ ਗਏ ਜਾਂਦੇ ਅੱਗੇ ਆਂਦੇ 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 ਲੇਟ ਹੋ ਗਏ।
ਆਹ ਨੇੜੇ ਸੀਗਾ
ਅਫਸਰ ਤਾਂ ਨੱਠਣੇ ਨੱਠਣੇ ਤੁਹਾਡੇ ਤੋਂ ਆਪਣਾ ਆਰਪੀ ਸਿੰਘ ਜੀ ਅਫਸਰ ਨਠਾਤੇ ਆ, ਟੋਆ ਪੱਟ ਕੇ ਚਲੇ ਗਏ। ਦੇਖੋ ਆਹ ਦੇਖੋ, ਅਫਸਰ ਆਏ ਸੀਗੇ, ਆਪਾਂ ਦੇਖ ਦਿਖਾਈ ਕਰਦੇ ਪਏ ਸੀਗੇ, ਆਰਪੀ ਸਿੰਘ ਜੀ ਨੂੰ ਦੇਖ ਕੇ ਨੱਠ ਗਏ।
ਇੱਥੇ। ਅੱਛਾ ਚਲੋ ਮੇਰੀ ਗੱਲ, ਮੈਂ ਕਹਿੰਦਾ ਵੀ ਤੁਸੀਂ ਨਕਸ਼ਾ ਚੱਕੋ, ਦੋ ਹਜ਼ਾਰ ਅੱਠ ਦੀ ਟੈਂਕੀ ਬਣੀ ਆ, ਟੈਂਕੀ ਦੇ ਹਿਸਾਬ ਨਾਲ ਤੁਸੀਂ ਕਨੈਕਸ਼ਨ ਦਿਓ।
ਹਾਂ ਹਾਂ
ਉਹ ਜਿਹੜਾ ਠੇਕੇ ਆ ਪ੍ਰਾਪਰਟੀ ਡੀਲਰ ਨੇ, ਉਹ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ, ਹਾਂਜੀ, ਗਾਜਰ ਮੂਲੀਆਂ ਦਿਖਾ ਕੇ ਵੀ ਇੱਥੇ ਕਲੋਨੀ 'ਚ ਜੀ ਇੱਥੇ ਸੀਵਰੇਜ ਵੀ ਪਿਆ, ਵਾਟਰ ਸਪਲਾਈ ਵੀ ਆ, ਪਾਏ ਆਪਦੀ ਆਪਦੀ ਮਰਜ਼ੀ ਨਾਲ ਕਨੈਕਸ਼ਨ ਜੋੜੇ ਹੋਏ ਨੇ ਮੇਨ ਤੋਂ, ਤੇ ਲੋਕਾਂ ਨੂੰ ਬਿੱਲ ਇਕੱਠੇ ਕਰੀ ਜਾਂਦੇ ਨੇ ਤੇ ਲੋਕਾਂ ਨੂੰ ਆਪਦੀਆਂ ਪ੍ਰਾਪਰਟੀਆਂ ਮਹਿੰਗੀਆਂ ਵੇਚੀ ਜਾਂਦੇ ਨੇ।
ਹਾਂ ਹਾਂ। ਹਾਂ ਹਾਂ, ਇਹ ਦੇਖੋ ਕਿੰਨਾ ਦੇਖੋ।
ਮੇਰੇ ਕੋਲੇ ਆਇਆ ਕੱਲ ਕਿਸੇ ਦਾ ਫੋਨ ਆਇਆ, ਕਹਿੰਦਾ ਜੀ ਮੈਂ ਪ੍ਰਭਾਰੀ ਹਾਂ ਆਮ ਆਦਮੀ ਪਾਰਟੀ ਦਾ।
ਹਾਂ
ਮੈਂ ਆਖਿਆ ਆਮ ਆਦਮੀ ਪਾਰਟੀ ਦਾ ਮੇਰੇ ਬਾਰੇ ਜਾਣਦਾ ਆਰਪੀ ਸਿੰਘ ਦੇ ਨਾਂ ਤੇ?
ਹਾਂ।
ਕਹਿੰਦਾ ਨਹੀਂ ਜੀ। ਕਹਿੰਦਾ ਤੁਸੀਂ ਖਲਾਡਾ ਨੂੰ ਇਹਨਾਂ ਨੇ ਕੀਤੀ ਹੋਣੀ ਆ। ਉਹ ਕਾਕਾ, ਮੈਂ ਫਾਊਂਡਰ ਮੈਂਬਰ ਆ ਆਮ ਆਦਮੀ ਪਾਰਟੀ ਦਾ, ਤੂੰ ਮੈਨੂੰ ਕੀ ਜਾਣਦਾ, ਮੇਰੇ ਆਲੇ ਦੁਆਲੇ ਸਾਰਿਆਂ ਨੂੰ ਪਤਾ ਹੈਗਾ।
ਹੂੰ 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 ਹੂੰ
ਕਹਿਣ ਦਾ ਮਤਲਬ ਤੁਸੀਂ ਇਹਨਾਂ ਦੀ ਇੰਟਰਵਿਊ ਲੈਂਦੇ
ਇਹਦੇ ਨਿਕਲ ਗਏ ਹੁਣ ਕੋਈ ਗੱਲ ਨੀ, ਜਿਹੜੇ ਗੱਲਾਂ ਦੱਸੀਆਂ ਨਾ ਤੁਸੀਂ, ਸਾਰੇ ਲੋਕੀ ਵੇਖ ਰਹੇ ਨੇ। ਆਰਪੀ ਸਿੰਘ ਜੀ ਨੇ ਆਹ ਥੱਬੇ ਰੱਖੇ ਹੋਏ ਨੇ,
ਇਦੋਂ।
ਇਹਨਾਂ ਦਾ ਨਾਂ ਕਿਹੜਾ, ਘਰੇ ਵੀ ਰੱਖੇ ਹੋਏ ਨੇ ਤੁਹਾਨੂੰ ਹੋਰ।
ਪਾਣੀ ਦਾ ਘਰ ਵੀ ਹੋਰ ਹੀ ਪਏ ਨੇ ਬਹੁਤ, ਜਾਣੀ ਕਿ ਇਹਨਾਂ ਚਿੱਠੀਆਂ ਪਾਈਆਂ ਨੇ। ਸਿਰਫ ਸਮਾਜ ਸੇਵਕ ਨੇ ਇਹ, ਲੋਕਾਂ ਦੇ ਭਲੇ ਲਈ ਨਿਕਲਦੇ ਨੇ ਘਰੋਂ ਤੇ ਸੁਣਵਾਈ ਕਿਤੇ ਨਹੀਂ ਹੈਗੀ।
ਹਾਂਜੀ,
ਅਹ ਸ- ਹਾਂ, ਸੀਵਰੇਜ ਹਾਂ, ਦੇਖੋ, ਚਲੋ ਆਰਪੀ ਸਿੰਘ ਜੀ, ਆਪਾਂ ਗੱਲ ਖਤਮ ਕਰੀਏ ਇੱਥੋਂ।
ਮੈਂ ਦੱਸਦਾ ਜੀ ਸੀਵਰੇਜ ਬਾਰੇ।
ਆਪਾਂ ਜਿਹੜੀ ਆਪਣੀ ਹੈਗੀ ਆ, ਤੁਸੀਂ ਜੋ ਆਪਣਾ ਕਰ ਰਹੇ ਹੈਗੇ ਉਹ ਸਮਾਜ ਦੇ ਲਈ ਕਰ ਰਹੇ ਹੈਗੇ। ਉਹ ਅਫਸਰ ਆਏ ਸਨ, ਗੱਡੀਆਂ 'ਚ ਆਏ ਸਨ, ਗੱਡੀਆਂ 'ਚ ਨਿਕਲ ਜਾਣਾ ਉਹਨਾਂ ਨੇ, ਪਰ ਤੁਸੀਂ ਇਹਨਾਂ ਨੂੰ ਘੇਰਿਆ ਹੋਇਆ ਵਾ, ਪੜ੍ਹਨੇ ਪਾਇਆ ਹੋਇਆ, ਲੇਕਿਨ ਪੱਲੇ ਅੱਲੇ ਕੁਛ ਨਹੀਂ ਪੈਣਾ। ਆਪਣਾ ਸਰਕਾਰ ਵੀ ਨਾਲ ਮਿਲੀ ਹੋਈ ਹੈ, ਐਮਐਲਏ ਵੀ ਨਾਲ ਮਿਲੇ ਹੋਏ ਆ, ਅਫਸਰ ਵੀ ਨਾਲ ਮਿਲੇ ਹੋਏ ਨੇ। ਜਨਤਾ ਗੁੰਗੀ ਆ, ਬੋਲਦੀ ਨਹੀਂ, ਤੁਸੀਂ ਇਕੱਲੇ ਬੋਲਦੇ ਪਏ ਹੋ।
ਮੈਂ ਕਹਿੰਦਾ ਜੀ ਮੈਂ ਬੁਲਾਇਆ ਇੱਕ, ਉਹ ਜਿਹੜੇ ਖੜੇ ਸੀ ਉਹ ਇੱਥੇ ਤਾਂ ਮੇਰੇ ਤੋਂ ਪਹਿਲਾਂ ਰਹਿੰਦੇ ਨੇ, ਉਹ ਮਨੀਸ਼ ਜਿਹੜੇ ਇੱਥੇ ਯੂਨੀਵਰਸਿਟੀ ਆਪਣੇ ਮਾਸਟਰ ਲੱਗਿਆ ਹੋਇਆ।
ਹਾਂ ਹਾਂ
ਕਹਿੰਦਾ ਜੀ ਕੀ ਮਸਲਾ? ਪਹਿਲਾਂ ਕਹਿੰਦਾ ਮੈਂ ਸ- ਸੈਰ ਕਰਨ ਜਾਣਾ।
ਹਾਂ,
ਮੈਂ ਜਾ ਤੂੰ ਸੈਰ ਕਰਨ ਜਾ, ਕੋਈ ਨਹੀਂ ਨਾਲ ਖੜਦਾ ਜੀ, ਮੈਂ ਇਕੱਲੇ।
ਨਹੀਂ ਖੜਦਾ ਜੀ। ਆਰਪੀ ਸਿੰਘ ਇਕੱਲੇ ਲੱਗੇ ਹੋਏ ਨੇ। ਆ ਵਜਨ ਵੀ ਦਿਖਾਤਾ ਪੰਜ ਕਿਲੋ ਮਗਰ।
ਆਹ ਦੇਖੋ, ਇੱਕ ਮੈਂ ਸ਼ਿਕਾਇਤ ਕੀਤੀ ਸੀ ਵਾਟਰ ਸਪਲਾਈ ਤੇ, ਇੱਥੇ ਪ੍ਰਵਾਸੀ ਸੀਗਾ ਰਹਿੰਦਾ, ਉਹ ਪੰਦਰਾਂ ਪੰਦਰਾਂ ਸੌ ਰੁਪਏ ਲੈ ਕੇ ਕਨੈਕਸ਼ਨ ਦੇ ਰਿਹਾ ਸੀ।
ਹਾਂ ਹਾਂ
ਉਹ ਮੇਰੀ ਨਿਗਾਹ 'ਚ, ਮੈਂ ਡਾਕਟਰ ਦੇ ਕੰਮ ਗਿਆ, ਉਹ ਡਾਕਟਰ ਕਹਿੰਦਾ ਆਰਪੀ ਸਿੰਘ ਇੱਥੇ ਟੱਟੀ ਦਾ।
ਹਾਂ
ਮੈਂ ਕਹਿੰਦਾ ਵੀ ਦੇਖੋ ਰੇਹੜੀ ਵਾਲਾ ਮੀਟ ਵਾਲਾ ਖੜਦਾ ਗਾ।
ਹਾਂ,
ਉਹ ਮੈਂ ਗਿਆ ਤਾਂ ਮੈਂ ਉੱਥੇ ਜਾ ਕੇ ਦੇਖਿਆ ਤਾਂ ਪਾਣੀ ਦਾ ਕਨੈਕਸ਼ਨ ਲਾਇਆ ਪਿਆ ਪੰਦਰਾਂ। ਮੈਂ ਤੇਰੇ ਕੇ ਛੁੱਟੀ ਚੱਲਿਆ, ਉਹ ਸੁਨੀਲ ਕੁਮਾਰ, ਸੁਨੀਲ ਪਾਲ ਛੁੱਟੀ ਚੱਲਿਆ ਤਾਂ ਚਾਰ ਕਨੈਕਸ਼ਨ ਠੋਕ ਗਿਆ। ਫਿਰ ਕਹਿੰਦੇ ਇਸ ਮਸਲੇ ਇਹਨਾਂ ਦਾ ਕਰਪਸ਼ਨ ਦਾ ਅੱਡਾ ਬਣਿਆ ਹੋਇਆ, ਜਾਲੀ ਬਿੱਲ ਪੈਂਦੇ ਨੇ, ਇਸ ਕਰਕੇ ਤੁਸੀਂ ਥੋੜਾ ਜਿਹਾ।
ਇਹ ਥੋੜਾ ਧਿਆਨ ਦੇਵੇ ਸਰਕਾਰ, ਜਿਹੜੇ ਆਮ ਆਦਮੀ ਪਾਰਟੀ ਆ ਉਹ ਵੀ ਧਿਆਨ ਦੇਵੇ। ਬੜੇ ਲੋਕ ਪਰੇਸ਼ਾਨ ਨੇ। ਜਿਹੜਾ ਵੀ ਪਾਣੀ ਵਾਟਰ ਸਪਲਾਈ ਦਾ ਸਿਸਟਮ ਹੈਗਾ, ਇਹਨੇ ਬੜੀਆਂ ਆਰਟੀਆਈ ਪਏ ਤੇ ਮੰਗ ਕੀ ਹੈ ਕਿ ਜਿਹੜੇ ਨਜਾਇਜ਼ ਕਨੈਕਸ਼ਨ ਹੈਗੇ ਆ, ਉਹ ਉਹਨਾਂ ਨੂੰ ਲੀਗਲ ਕਰਿਆ ਜਾਵੇ, ਉਹਨਾਂ ਕੋਲ ਪੈਸੇ ਲਿੱਤੇ ਜਾਣ।
ਨਹੀਂ ਜੀ, ਮੈਂ ਇਹ ਕਹਿਣਾ ਲੋਕਾਂ ਨਾਲ ਨਹੀਂ, ਜਿਹੜੇ ਕਲੋਨਾਈਜ਼ਰ ਗਲਤ ਕਲੋਨੀਆਂ ਕੱਟ ਕੇ ਉਹਨਾਂ ਤੇ ਐਫ ਆਈ ਦਰਜ ਕਰਾਓ। ਇਹਨਾਂ ਨੂੰ ਬਾਰ-ਬਾਰ ਕਿਹਾ ਵੀ ਜਿਹੜੇ ਕਲੋਨਾਈਜ਼ਰ ਗਰੀਬ ਆਦਮੀ ਨੂੰ, ਇਹਨਾਂ ਤੋਂ ਪਤਾ ਹੀ ਨਹੀਂ ਵਿਚਾਰਿਆਂ ਨੂੰ, ਇਹਨਾਂ ਨੂੰ ਕੀ ਪਤਾ।
ਹਾਂ, ਠੀਕ ਆ। ਜ- ਹਾਂ ਹਾਂ,
ਮ- ਲਿਆ ਵੀ ਪੈਸੇ ਕੱਢ ਤੇਰੇ, ਤੇਰਾ ਕੋਈ ਗੱਲ ਨਹੀਂ, ਅੱਜ ਤੇਰਾ ਦਸ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਤੇਰਾ ਪਰ ਗਜ ਵੇਚਦੇ ਆ, ਇੱਥੇ ਪਾਣੀ ਵੀ ਆਉਂਦਾ ਜੀ, ਇੱਥੇ ਆਹ ਵੀ ਆਉਂਦਾ।
ਕਨੈਕਸ਼ਨ ਲਾ ਦਾਂਗੇ।
ਕਹਿਣ ਦਾ ਮਤਲਬ ਕਲੋਨੀਆਂ ਵੇਚ ਜਾਂਦੇ ਨੇ ਤੇ ਲੋਕ ਤੜਫਦੇ ਰਹਿੰਦੇ ਨੇ।
ਬਸ ਬਸ ਬਸ।
ਨਾ ਸੀਵਰੇਜ, ਨਾ ਇੱਥੇ ਸਰਪੰਚ ਲੰਡੂ ਸਰਪੰਚ ਨੇ, ਕਿਸੇ ਨੂੰ ਪਤਾ ਹੀ ਨਹੀਂ ਕਾਨੂੰਨ ਦਾ, ਨਾ ਦਫ਼ਤਰ ਦਾ ਪਤਾ, ਨਾ ਮਹਿਕਮੇ ਦਾ ਪਤਾ।
ਆ ਪਤਾ ਹੀ ਨਹੀਂ ਕਾਨੂੰਨ ਦਾ।
ਸਰਪੰਚ ਕਹਿੰਦਾ ਮੈਂ ਸਾਰੀ ਉਮਰ ਵਾਸਤੇ ਆ।
ਆ ਰੱਬ ਬਣ ਗਿਆ। ਦੇਖੋ, ਸੋਚ ਬਦਲੋ, ਸਮਾਜ ਬਦਲੇਗਾ। ਆਰਪੀ ਸਿੰਘ ਜੀ, ਤੁਸੀਂ ਸਾਨੂੰ ਆਪਣਾ ਸੱਦਿਆ ਇੱਥੇ, ਅਸੀਂ ਆਏ ਤੇ ਤੁਸੀਂ ਗੱਲਾਂ ਦੱਸੀਆਂ ਤੇ ਅਫਸਰ ਵੀ ਆਏ ਇੱਥੇ ਪਾਣੀ ਵਾਲੇ, ਸੀਵਰੇਜ ਬੋਰਡ ਵਾਲੇ, ਤੇ ਤੁਸੀਂ ਆਪਣਾ ਆਹ ਵੀ ਦਿਖਾਇਆ ਥੱਬਾ, ਜਿਹੜੇ ਕਾਗਜ਼ ਤੁਸੀਂ ਆਰਟੀਆਈਆਂ ਪਾਈਆਂ ਨੇ, ਕੰਪਲੇਂਟਾਂ ਪਾਈਆਂ ਨੇ। ਤੁਹਾਡਾ ਧੰਨਵਾਦ, ਤੁਸੀਂ ਸੇਵਾ ਕਰਦੇ ਰਹੋ। ਲੋਕੀ ਨਹੀਂ ਜਾਗਣੇ, ਲੋਕੀ ਸੁੱਤੇ ਪਏ ਨੇ। ਇਹ ਹਿੰਦੁਸਤਾਨ ਦੇ ਲੋਕ ਇਹਦੇ ਸੌਂਦੇ ਰਹੇ ਨੇ, ਇਹਦੇ ਸੁੱਤੇ ਰਹਿ ਜਾਣਗੇ, ਪਰ ਇਹਨਾਂ ਦਾ ਭਲਾ ਤਦ ਹੀ ਹੋਊਗਾ ਜੇ ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਸੋਚ ਲੈਣ ਭਵਿੱਖ।
ਲੋਕਾਂ ਦਾ ਕੋਈ ਕਸੂਰ ਨਹੀਂ, ਜਿਹੜੇ ਪ੍ਰਾਪਰਟੀ ਡੀਲਰ ਨੇ ਨਾ ਉਹ ਠੱਗੀਆਂ ਮਾਰਦੇ ਨੇ ਲੋਕਾਂ ਨੂੰ, ਗਰੀਬ ਲੋਕਾਂ ਨੂੰ।
ਬਸ ਲੋਕੀ ਵੀ ਅਨਪੜ੍ਹ ਨੇ ਜਾਂ ਸੋਚਦੇ ਨਹੀਂ ਹੈਗੇ ਆ, ਲਾਲਚੀ ਆ।
ਨਾ ਜੀ ਨਾ, ਸੋਚਦੇ ਨਹੀਂ, ਲੋਕ ਵੀ ਬੇਵਕੂਫ ਨੇ ਤੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ, ਇਹਨਾਂ ਨੂੰ ਜਿਵੇਂ ਮਰਜ਼ੀ ਬੇਵਕੂਫ ਬਣਾ ਲਓ।
ਹਾਂ, ਬਸ ਬਸ, ਹਾਂ, ਲੋਕੀ ਬਣਨ ਲਈ ਤਿਆਰ ਨੇ ਬਸ। ਚਲੋ, ਧੰਨਵਾਦ ਤੁਹਾਡਾ ਬਹੁਤ ਬਹੁਤ।